ਲੈ ਭੈਣ ਨੂੰ ਤਾਂ ਜੀ ਬਾਹਲੀ ਖੁਸ਼ੀ ਹੋਊਗੀ ਮੇਰੀ ਨੂੰ ਵੀ ਮੇਰਾ ਭੈਣ ਤੇ ਭਣੋਈਆ ਆ ਗਏ ਹੈ।
ਅੱਛਾ, ਮੈਨੂੰ ਵੀ ਲੱਗਦਾ ਸੀ ਬਾਹਲੇ ਖੁਸ਼ ਹੋਣਗੇ।
ਹੋਰ ਬਾਹਲੀ ਖੁਸ਼ ਹੋ ਗਈ ਹੁਣ, ਕਿੰਨੇ ਚਿਰਾਂ ਬਾਅਦ ਤਾਂ ਆਪਾਂ ਆਏ ਆ ਜੀ ਹੁਣ। ਘਰੀ ਹੈਗੀ
ਇਹਨਾਂ ਨੂੰ ਖੜਕਾਉ ਖੜਕਾਉਣ ਨੂੰ ਵੀ ਲੱਗਿਆ ਕੁਛ।
ਕਰੀਆਂ ਭੈਣੇ। ਹੋਰ ਠੀਕ ਹੈ ਭੈਣੇ?
ਹਾਂ ਠੀਕ ਆ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ। ਨਾ ਸਤਿ ਸ੍ਰੀ ਅਕਾਲ ਤਾਂ ਠੀਕ ਆ। ਪੰਮੀ, ਤੈਨੂੰ ਤਾਂ ਅਕਲ ਹੋਊਗੀ, ਇੱਥੇ ਬੌਲਿਆਂ ਵਾਂਗੂ ਬਾਹਰ ਕੁੱਟੀ ਜਾਨੀ ਆ। ਮੈਂ ਇੰਨੇ ਪੈਸੇ ਲਾ ਕੇ ਬੈਲ ਲਵਾਈ ਹੈ, ਬੈਲ ਨਹੀਂ ਮਾਰ ਸਕਦੇ ਸੀ?
ਸਾਨੂੰ ਤਾਂ ਪਤਾ ਨਹੀਂ ਭੈਣੇ ਬੈਲ ਕਿੱਥੇ ਲੱਗੀ ਆ।
ਬੈਲ ਆ ਬਾਹਰ ਤਾਂ ਦਿਖਦੀ ਹੈਗੀ ਸਾਹਮਣੇ।
ਅੱਛਾ, ਵੀ ਪਤਾ ਲੱਗ ਜਾਂਦਾ ਉਹਦੇ ਨਾਲ ਵੀ ਕੋਈ ਆਇਆ?
ਹੋਰ ਹੁਣ ਉਹਦੇ ਨਾਲ ਅੰਦਰ ਸੁਣਦਾ ਮੈਨੂੰ।
ਤੇ ਸਾਨੂੰ ਤਾਂ ਪਤਾ ਨਹੀਂ ਸੀਗਾ।
ਚਲੋ ਆ ਜਾਓ ਅੰਦਰ, ਕੋਈ ਨਾ। ਚੱਪਲਾਂ ਤਾਂ ਲਾ ਦੇ, ਅਸੀਂ ਨੀ ਚੱਪਲਾਂ ਲੈ ਕੇ ਅੰਦਰ ਵੜਦੇ।
ਅੱਛਾ ਭੈਣੇ।
ਰੇਤਾ ਲੱਗਿਆ ਹੋਊ ਤੁਹਾਡੀਆਂ ਚੱਪਲਾਂ ਤੇ।
ਆ ਲਾ ਦਿਓ ਜੀ ਤੁਸੀਂ ਵੀ।
ਇੰਨਾ ਮਹਿੰਗਾ ਫਰਸ਼ ਲਵਾਇਆ ਸੀ। ਕੀ ਬਿਟਰ ਬਿਟਰ ਦੇਖੀ ਜਾਂਦੇ ਹੋ ਤੁਸੀਂ? ਮੰਜਾ ਭਾਲਦੇ ਹੋ? ਮੰਜਾ ਨਹੀਂ ਹੈਗਾ ਸਾਡੇ, ਉਹ ਸੋਫਿਆਂ ਤੇ ਬਹਿ ਜਾਓ, ਇੰਨੇ ਪੋਲੇ ਪੋਲੇ ਨੇ। ਮੈਂ ਪਾਣੀ ਲੈ ਕੇ ਆਉਣੀ ਆ।
ਆ ਜਾਓ ਜੀ, ਬਹਿ ਜਾਓ।
ਪੰਮੀ,
ਹਾਂਜੀ।
ਤੇਰੀ ਭੈਣ ਤਾਂ ਮੈਨੂੰ ਬਾਹਲੀ ਚੱਕਵੀਂ ਜਿਹੀ ਲੱਗਦੀ ਆ, ਬਾਹਲੀ ਨੁਕਸ ਜਿਹੀ ਕੱਢੀ ਜਾਂਦੀ ਆ।
ਉਹੀ ਲੱਗਿਆ ਜੀ ਤੁਹਾਨੂੰ। ਉਹ ਨਵੀਂ ਵਿਆਹੀ ਕਰਕੇ ਇਹਨਾਂ ਦੇ ਘਰ ਦਾ ਮਾਹੌਲ ਹੋਰ ਹੋਊਗਾ, ਪਿੰਡ ਤਾਂ ਕੋਈ ਨਹੀਂ ਐ ਕਰਦੀ ਸੀ ਇਹ।
ਹੋਰ ਤਾਂ ਹੋਊਗਾ, ਪਹਿਲੀ ਵਾਰੀ ਆਏ ਆ, ਫਿਰ ਵੀ ਦੇਖ ਕੇ ਬੋਲਣਾ ਚਾਹੀਦਾ ਬੰਦੇ ਨੂੰ।
ਉਹੀ ਤਾਂ ਮੈਂ ਸੋਚਦੀ ਸੀ।
ਕਿਧਰੇ ਚੱਪਲਾਂ ਲਾਹਤੀਆਂ, ਕਿਧਰੇ ਕਹਿੰਦੀ ਤੁਹਾਨੂੰ ਬਿੱਲ ਦੀ ਅਕਲ ਨਹੀਂ, ਸਭ ਕੁਛ ਬੋਲਦੀ ਆ। ਚਲੋ
ਉਹ ਇਹਨਾਂ ਦੇ ਮਾਹੌਲ ਹੀ ਇਹੋ ਜਿਹਾ ਹੋਊਗਾ ਜੀ।
ਫਿਰ ਮੈਨੂੰ ਨਹੀਂ ਵਧੀਆ ਲੱਗਿਆ, ਬਾਹਰ ਟਾਈਮ ਨਹੀਂ ਬੈਠਦੇ ਹੈਗੇ, ਠੀਕ ਹੈ, ਛੇਤੀ ਚੱਲੀ।
ਕੋਈ ਨਾ ਜੀ। ਪਾਣੀ ਤਾਂ ਅਸੀਂ ਪੀ ਕੇ ਆਏ ਸੀਗੇ ਪ੍ਰੀਤੀ।
ਓਹੋ, ਪਾਣੀ ਕੌਣ ਪਿਆਉਂਦਾ ਗਾ ਅੱਜ ਕੱਲ? ਤੁਹਾਨੂੰ ਜਮੀ ਨਹੀਂ ਪਤਾ ਕਿੱਥੇ ਕਿੱਥੇ ਸਿਖਾਈ ਜਾਊਂਗੀ। ਪਾਣੀ ਨਹੀਂ ਹੈਗਾ, ਇਹ ਕੋਲਡ ਡਰਿੰਕ ਹੈ।
ਅੱਛਾ, ਲੈ ਲਓ ਜੀ ਤੁਸੀਂ ਵੀ ਲਓ।
ਨਾ, ਮੈਂ ਨਹੀਂ ਰਹਿਣਾ।
ਲੈ ਲਓ। ਚਲ ਕੋਈ ਨਾ ਪ੍ਰੀਤੀ, ਇਹ ਪੀਂਦੇ ਨਹੀਂ ਹੈਗੇ।
ਪੀ ਲੈ ਪੀ ਲੈ ਪੰਮੀ, ਸਵਾਦ ਆ ਨਾ?
ਹਾਂ, ਸਵਾਦ ਹੈ ਭੈਣੇ।
ਹਾਂ ਪੀ ਲੈ, ਜੇ ਲੋੜ ਹੋਈ ਹੋਰ ਪਵਾ ਲਈ।
ਨਾ ਕੋਈ ਨਾ ਬਸ।
ਤੇ ਸੱਚ ਮੈਂ ਡਰਾਈ ਫਰੂਟ ਤਾਂ ਲਿਆਉਣੀ ਭੁੱਲ ਗਈ ਤੁਹਾਡੇ ਵਾਸਤੇ, ਮੈਂ ਲਿਆਉਣੀ ਆ।
ਆ ਲੈ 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 ਪੰਮੀ, ਡਰਾਈ ਫਰੂਟ, ਕਾਜੂ ਬਦਾਮ ਨੇ। ਬਿਸਕੁਟ ਭੁਜੀਏ ਤਾਂ ਵਾਧੂ ਖਾਦੇ ਹੋਣਗੇ ਤੈਂ, ਕਾਜੂ ਬਦਾਮ ਨਹੀਂ ਖਾਦੇ ਹੋਣਗੇ, ਖਾ ਕੇ ਦੇਖ। ਨਾਲੇ ਆਹ ਭਾਜੀ ਨੂੰ ਕੀ ਹੋ ਰਿਹਾਗਾ, ਕਿਵੇਂ ਕੁੜੀਆਂ ਵਾਂਗੂ ਸੰਗੀ ਜਾਂਦਾਗਾ। ਨਾ ਇਹਨੇ ਕੋਲਡ ਡਰਿੰਕ ਪੀਤਾ, ਨਾ ਹੁਣ ਡਰਾਈ ਫਰੂਟ ਖਾਂਦਾ ਇਹ। ਪੰਮੀ ਗੁੱਸਾ ਨਾ ਕਰੀ, ਮੈਨੂੰ ਤਾਂ ਲੱਗਦਾ ਭਾਜੀ ਨੂੰ ਤਾਂ ਸਿੱਧਾ ਬਿਸਤਰੇ 'ਚ ਹੀ ਉਠਾ ਕੇ ਲੈ ਆਈਆਂਗੀ। ਨਾ ਕੋਈ ਪੈਂਟ ਸ਼ਰਟ, ਨਾ ਕੋਈ ਪੱਗ ਬੰਨੀ, ਦੇਖੀ ਕਿਵੇਂ ਕੁੜਤੇ ਪਜਾਮੇ 'ਚ ਹੀ ਆ ਰਿਹਾ। ਨਾਲੇ ਜੇ ਕੁੜਤਾ ਪਜਾਮਾ ਹੀ ਪਵਾਉਣਾ ਸੀ, ਚਿੱਟਾ ਤਾਂ ਪਵਾ ਕੇ ਲਿਆਉਂਦੀ ਕਾਟਨ ਦਾ। ਇਹੋ ਜਿਹੇ ਕੁੜਤੇ ਪਜਾਮੇ ਤਾਂ ਅੱਜ ਕੱਲ ਪਾਲੀ ਸੀਰੀ ਨਹੀਂ ਪਾਉਂਦੇ ਹੈਗੇ, ਜਿਹੋ ਜਿਹਾ ਤੂੰ ਇਹਦੇ ਪਵਾ ਕੇ ਲਿਆਈਆਂ। ਨਾਲੇ ਆਹ ਦੇਖੀ ਝੋਲਾ, ਇਹਨੂੰ ਕੌਣ ਚੱਕਦਾ ਹੁਣ? ਉਹੀ ਪੁਰਾਣੇ ਜ਼ਮਾਨੇ 'ਚ ਤੁਰੀ ਫਿਰਦੀ ਆ। ਮੰਨਿਆ ਚੱਲ ਭਾਜੀ ਨਹੀਂ ਪੜ੍ਹੇ ਲਿਖੇ, ਤੂੰ ਤਾਂ ਪੜ੍ਹੀ ਲਿਖੀ ਆ। ਤੇਰੇ ਤੇ ਤਾਂ ਘਰਦਿਆਂ ਨੇ ਮੇਰੇ ਜਿੰਨੇ ਪੈਸੇ ਗਾਲੇ ਨੇ। ਜੇ ਇਹ ਖੇਤੀ ਵਾਲਾ, ਤੂੰ ਤਾਂ ਨਹੀਂ ਖੇਤੀ ਵਾਲੀ, ਤੂੰ ਤਾਂ ਆਪ ਇਹਨਾਂ ਵਰਗੀ ਹੋ ਗਈ ਜਾ ਕੇ ਉੱਥੇ। ਮਾੜਾ ਮੋਟਾ ਤੂੰ ਤਾਂ ਪੜ੍ਹੀ ਲਿਖੀ ਆ, ਪੜ੍ਹੇ ਲਿਖਿਆਂ ਵਾਲਾ ਰਿਵਾਜ ਦਿਖਾਇਆ ਕਰ ਆਪਦਾ। ਐਂ ਜਲੂਸ ਕੱਢ ਕੇ ਆਉਂਦੇ ਹੋਵੋਗੇ ਉੱਥੇ ਬੀਚ, ਸਾਰਿਆਂ ਨੂੰ ਦਿਖਾਇਆ ਹੋਣਾ ਝੋਲਾ। ਨਾਲੇ ਜੇ ਆਹੀ ਕੱਪੜੇ ਲੀੜੇ ਪਾ ਕੇ ਆਉਣੇ ਸੀ, ਸਾਨੂੰ ਫੋਨ ਕਰ ਦਿੰਦੇ, ਅਸੀਂ ਗੱਡੀ ਤੇ ਲਿਆਉਂਦੇ ਜਾ ਕੇ।
ਪ੍ਰੀਤੀ, ਤੂੰ ਕੀ ਗੱਲਾਂ ਕਰੀ ਜਾਨੀ ਆ? ਅਸੀਂ ਤਾਂ ਤੇਰੇ ਕੋਲੇ ਇੰਨੇ ਪਿਆਰ ਨਾਲ ਆਏ ਆ ਵੀ ਮੇਰੀ ਭੈਣ ਨੂੰ ਮਿਲ ਕੇ ਆਈਏ, ਵਿਆਹ ਤੋਂ ਬਾਅਦ ਆਇਆ ਨਹੀਂ ਗਿਆ ਸਾਥੋਂ। ਤੂੰ ਸਾਡੇ ਕੱਪੜੇ ਲੀੜੇ 'ਚ ਹੀ ਨੁਕਸ ਕੱਢੀ ਜਾਨੀ ਆ। ਜਿਹੇ ਜਿਹੇ ਹੁਣ ਸਾਡੇ ਕੱਪੜੇ ਲੀੜੇ ਸੀ, ਉਹੇ ਜਿਹੇ ਅਸੀਂ ਪਾ ਕੇ ਆ ਗਏ, ਸਾਨੂੰ ਤਾਂ ਬਥੇਰੇ ਵਧੀਆ ਲੱਗਦੇ ਨੇ ਭੈਣੇ। ਹੁਣ ਜੇ ਤੇਰੀ ਇੱਥੇ ਫੈਮਿਲੀ ਪੜ੍ਹੀ ਲਿਖੀ ਆ, ਫਿਰ ਅਸੀਂ ਕੀ ਕਰ ਸਕਦੇ ਆ? ਹੁਣ ਸਾਡੇ ਤਾਂ ਖੇਤੀ ਵਾਲੇ ਨੇ, ਉਹੇ ਜਿਹੀ ਕੱਪੜਾ ਲੀੜਾ ਹੋਊਗਾ। ਤੇ ਨਾਲੇ ਤੂੰ ਆਹ ਝੋਲਾ ਝੋਲਾ ਤਾਂ ਅਗਲਾ ਹਰ ਇੱਕ ਮੰਗਦਾ ਸਾਥੋਂ, ਜਿੱਥੇ ਕੋਈ ਜਾਂਦਾ ਵੀ ਤੁਹਾਡਾ ਝੋਲਾ ਦੇ ਦਿਓ ਸਾਨੂੰ ਫੁੱਲਾਂ ਵਾਲਾ, ਤੇ ਤੂੰ ਸਾਡੇ ਝੋਲੇ ਨੂੰ ਨਿੰਦਣ ਲੱਗ ਗਈ।
ਹੂੰ, ਮਿਲਦਾ ਨੀ ਝੋਲਾ।
ਜਿਹਨੇ ਪ੍ਰੀਤੀ ਖੇਤੀ ਕਰਨੀ ਆ, ਉਹ ਤੋਂ ਪੈਂਟਾਂ ਸ਼ਰਟਾਂ ਕਿੱਥੇ ਪੈਂਦੀਆਂ ਨੇ? ਹੁਣ ਕੁੜਤੇ ਪਜਾਮਿਆਂ ਨਾਲ ਹੀ ਕੰਮ ਸੈੱਟ ਰਹਿੰਦਾ।
ਲੈ ਖੇਤੀ ਨਹੀਂ ਹੁੰਦੀ, ਖੇਤ 'ਚ ਨਾ ਪਾਓ ਕਿਤੇ। ਘੱਟੋ ਘੱਟ ਜਦੋਂ ਮੇਰੇ ਕੋਲੇ ਆਉਣਾ ਸੀ ਉਦੋਂ ਤਾਂ ਚੱਜ ਦੇ ਕੱਪੜੇ ਪਾ ਕੇ ਆ ਜਾਂਦੇ, ਉਹ ਤਾਂ ਪੈਂਟ ਸ਼ਰਟ ਪਾ ਲਿਆਉਂਦਾ। ਹੁਣ ਜਲੂਸ ਕੱਢ ਕੇ ਰੱਖਤਾ ਸਾਰੇ ਪਿੰਡ 'ਚ ਮੇਰਾ। ਲੈ ਮੇਰੇ ਘਰ ਵਾਲੇ ਨੂੰ ਦੇਖ ਲਾ, ਤੜਕੀ ਤਿਆਰ ਵਿਆਰ ਹੋ ਕੇ ਜਾਂਦਾ, ਚੰਗਾ ਸੈਂਟ ਸੁੰਟ ਛਿੜਕ ਕੇ ਐ ਜਾਂਦਾਗਾ। ਨਾਲੇ ਉੱਥੇ ਜਾ ਕੇ ਬੈਠਣਾ ਹੀ ਹੁੰਦਾਗਾ, ਤਾਂ ਵੀ ਇੰਨਾ ਟੌਰ ਕੱਢ ਕੇ ਜਾਂਦਾ ਉਹ। ਚੰਗੀ ਪੈਂਟ ਸ਼ਰਟ ਪਾਈ ਹੁੰਦੀ ਆ, ਬੈਲਟ ਲੱਗੀ ਹੁੰਦੀ ਆ, ਚੰਗੀ ਵਾਲਾਂ ਤੇ ਜੈਲ ਲਾ ਕੇ ਜਾਂਦਾ। ਪਰ ਭਾਜੀ ਨੂੰ ਤਾਂ ਕੀ ਪਤਾ ਹੋਊਗਾ ਜੈਲ ਦਾ, ਇਹਨਾਂ ਨੇ ਕਿਹੜਾ ਕਦੇ ਲਾਈ ਹੋਣੀ। ਮੈਂ ਵੀ ਤੁਹਾਡੇ ਨਾਲ ਮੱਥਾ ਮਾਰੀ ਜਾਂਦੀ ਹੈਗੀ। ਨਾਲੇ ਇਹੋ ਜਿਹਾ ਸੈਂਟ ਛਿੜਕ ਕੇ ਜਾਂਦਾ, ਸਾਰੇ ਘਰ 'ਚ ਝਾੜੂ ਪੋਚਾ ਵੀ ਕਰ ਦਿੰਨੇ ਆ, ਆਥਣ ਤੱਕ ਖੁਸ਼ਬੂ ਨਹੀਂ ਜਾਂਦੀ ਹੈਗੀ ਘਰ ਚੋਂ, ਦੇਖ ਲੈ।
ਲੈ ਪਹਿਲਾਂ ਤਾਂ ਤੂੰ ਆਈਂ ਦੇਖ ਲਾ, ਕਿੱਥੇ ਤੇਰਾ ਸੂਟ ਕਿੱਥੇ ਮੇਰਾ। ਤੂੰ ਰਿਸ਼ਤੇਦਾਰੀ ਚ ਆਈਆਂ ਤਾਂ ਵੀ ਸੜਿਆ ਜਿਹਾ ਸੂਟ ਪਾ ਕੇ ਆਈਆਂ, ਮੈਂ ਦੇਖ ਲੈ ਘਰੇ ਰਹਿਣੀ ਆ ਤਾਂ ਵੀ ਐਡਾ ਮਹਿੰਗਾ ਸੂਟ ਪਾਈ ਫਿਰਦੀ ਆ, ਪੰਤਾਲੀ ਸੌ ਦਾ ਬਣਿਆ ਸੀ। ਲੈ ਮੈਂ ਵੀ ਤੁਹਾਡੇ ਨਾਲ ਹੀ ਮੱਥਾ ਮਾਰਨ ਬੈਠ ਗਈ। ਚਲੋ ਤੁਸੀਂ ਕਰੋ ਗੱਲਾਂ ਬਾਤਾਂ, ਮੈਂ ਚਾਹ ਬਣਾ ਲਿਆਵਾਂ। ਆ ਵੀ ਨੀ ਪੀਤਾ ਤੈਂ ਤਾਂ ਇਹ ਵੀ ਛੱਡਤਾ, ਪਰ ਤੈਨੂੰ ਵੀ ਕਿੱਥੋਂ ਚੰਗਾ ਲੱਗੂਗਾ ਇਹ, ਜੇ ਕਦੇ ਪਹਿਲਾਂ ਪੀਤਾ ਹੋਊਗਾ ਤਾਂ ਹੀ ਸਵਾਦ ਲੱਗੂ।
ਪੰਮੀ, ਛੱਡ ਚਾਹ ਚੂਹ ਨੂੰ, ਕਿਹੜੀ ਚਾਹ ਪੀਣੀ ਆ?
ਹਾਂਜੀ।
ਉਹ ਤਾਂ ਬਾਹਲੀ ਬੇਇੱਜ਼ਤੀ ਕਰੀ ਜਾਂਦੀ ਆ, ਤੁਰ ਚੱਲ ਉਰੋਂ ਟਾਈਮ ਨਾਲ।
ਉਹੀ ਲੱਗਦਾ ਜੀ ਤੁਹਾਨੂੰ, ਮਖੌਲ ਕਰਦੀ ਹੈ ਤੁਹਾਨੂੰ, ਸਾਲੀ ਕਰਕੇ ਟੀਚਰਾਂ ਕਰਦੀ ਹੈ। ਤੁਸੀਂ ਦਿਲ ਤੇ ਨਾ ਲਾਓ ਗੱਲ, ਕੋਈ ਨਾ।
ਟੀਚਰਾਂ ਕੱਢਦੀ ਆ?
ਇਹਦਾ ਸੁਭਾਅ ਹੀ ਇਹੋ ਜਿਹਾ ਜੀ।
ਫਿਰ ਠੀਕ ਆ।
ਹਾਂ।
ਮੈਨੂੰ ਤਾਂ ਗੁੱਸਾ ਜਿਹਾ ਆ ਗਿਆ ਸੀ, ਮੈਂ ਕਿਹਾ ਬਾਹਲੀ ਕੱਪੜੇ ਕੁੱਪੜੇ ਜਿਹੀ ਨਿੰਦੀ ਜਾਂਦੀ ਆ।
ਇਹਦਾ ਤਾਂ ਸੁਭਾਅ ਹੀ ਇਹੋ ਜਿਹਾ, ਐਂ ਬੋਲਦੀ ਰਹਿੰਦੀ ਹੈ ਤਾਂ। ਬਾਕੀ ਆ ਦੇਖ ਲਓ, ਹੁਣ ਪੜ੍ਹੀ ਲਿਖੀ ਪਰਿਵਾਰ ਚ ਆ ਗਈ, ਫਰਕ ਤਾਂ ਪਈ ਜਾਂਦਾ ਹੁੰਦਾ। ਹੁਣ ਆਪਾਂ ਖੇਤੀ ਵਾਲੇ, ਇਹ ਨੌਕਰੀ ਵਾਲੇ, ਗੁਮਾਨ ਤਾਂ ਬੰਦੇ ਨੂੰ ਪੈਸੇ ਦਾ ਹੁੰਦਾ ਹੀ ਆ, ਇੰਨਾ ਤਾਂ ਆਪਾਂ ਨੂੰ ਵੀ ਪਤਾ ਹੀ ਆ।
ਮੈਂ ਤਾਂ ਬੋਲਿਆ ਨਹੀਂ ਤੇਰੇ ਕਰਕੇ, ਮੈਂ ਤਾਂ ਉਹਦੀ ਉੱਠ ਕੇ ਜਾਣ ਨੂੰ ਜੀ ਕਰਦਾ ਸੀ।
ਨਾ ਜੀ, ਉਹ ਟੀਚਰਾਂ ਕਰਦੀ ਹੈ ਤੁਹਾਨੂੰ ਵੀ ਤੁਸੀਂ ਬੋਲਦੇ ਨਹੀਂ ਹੈਗੇ, ਤਾਂ ਟੀਚਰਾਂ ਕਰਦੀ ਹੈ।
ਫਿਰ ਠੀਕ ਆ।
ਹਾਂ, ਕੋਈ ਨਾ, ਗੱਲ ਦਿਲ ਤੇ ਨਾ ਲਾਓ ਤੁਸੀਂ।
ਪੰਮੀ, ਉਰੇ ਆ, ਤੈਨੂੰ ਘਰ ਦਿਖਾਵਾਂ ਸਾਡਾ।
ਹਾਂ ਭੈਣੇ। ਆਉਣੀ ਆ, ਬਹਿ ਜਾਓ ਜੀ ਤੁਸੀਂ, ਆ ਗਈ ਮੈਂ।
ਆਹ ਦੇਖ, ਇੱਥੋਂ ਆਹ ਲਾਈਟਾਂ ਲੱਗਦੀਆਂ ਨੇ। ਆਹ ਦੇਖ, ਇੰਨੀ ਸੋਹਣੀ ਸੀਨਰੀ ਲਵਾਈ ਹੈਗੀ ਰਸੋਈ 'ਚ, ਇੱਥੋਂ ਆਹ ਲਾਈਟਾਂ ਲੱਗਦੀਆਂ ਨੇ।
ਬਾਹਲੀ ਸੋਹਣੀ ਲੱਗਦੀ ਹੈ।
ਨਾਲੇ ਮੈਂ ਤਾਂ ਉਹ ਪੱਖੀ ਵੀ ਲਵਾ ਰੱਖੀ ਐ, ਜਦੋਂ ਪਰੌਂਠੇ ਪਰੌਂਠੇ ਬਣਾਉਂਦੇ ਆ ਨਾ, ਸਾਰਾ ਧੂੰਆਂ ਬਾਹਰ ਖਿੱਚ ਲੈਂਦੀ ਐ, ਫਿਰ ਇਹ ਬਾਹਰ ਨਿਕਲ ਜਾਂਦਾ, ਉਹਨਾਂ ਕੋਠੀ 'ਚ ਨਹੀਂ ਫੈਲਦਾ ਹੈਗਾ।
ਅੱਛਾ। ਅੱਛਾ, ਨਾ ਵਧੀਆ, ਸੋਹਣਾ ਲੱਗਦਾ, ਬਹੁਤ ਸੋਹਣਾ ਲੱਗਦਾ ਘਰ ਤੇਰਾ।
ਆਹ ਦੇਖ, ਕੰਚ ਦਾ ਚੁੱਲ੍ਹਾ ਹੈਗਾ, ਤਿੰਨ ਚੁੱਲ੍ਹੇ ਨੇ, ਤਿੰਨ ਚੀਜ਼ਾਂ ਇਕੱਠੀਆਂ ਬਣ ਜਾਂਦੀਆਂ ਇੱਥੇ।
ਹਾਂ, ਇਹ ਫੁੱਟਦਾ ਨਹੀਂ ਹੈਗਾ ਫਿਰ ਭੈਣੇ?
ਨਾ, ਇਹ ਨਹੀਂ ਫੁੱਟਦਾ ਹੈਗਾ। ਤੁਹਾਡੇ ਤਾਂ ਤੁਸੀਂ ਮਿੱਟੀ ਦੇ ਤੇ ਬਣਾਉਂਦੇ ਹੋਵੋਗੇ।
ਹਾਂ, ਅਸੀਂ ਤਾਂ ਬਾਹਰ ਸ਼ਟਰ ਥੱਲੇ ਧਰਿਆ ਹੋਇਆ ਚੁੱਲ੍ਹਾ, ਉਸੇ ਦੀ ਬਣਾਉਣੇ ਆਂਗੇ।
ਹਾਂ, ਨਾਲੇ ਜੇ ਕਾਹਲੀ ਕਾਹਲੀ ਵਧੀਆ ਐਂ ਜਲਦੀ ਜਲਦੀ ਚੀਜ਼ਾਂ ਬਣ ਜਾਂਦੀਆਂ ਨੇ ਜੇ ਤਿੰਨ ਬਣਾਉਣੀਆਂ ਹੋਣ।
ਚੱਲ ਮੌਜ ਹੈ ਭੈਣੇ ਤੈਨੂੰ ਤਾਂ ਵਧੀਆ। ਨੀ ਪ੍ਰੀਤੀ, ਤੇਰਾ ਜੀਜਾ ਦਾ ਗੁੱਸਾ ਕਰ ਗਿਆ ਸੀ ਗੱਲ ਦਾ, ਤੂੰ ਟੀਚਰਾਂ ਕਰੀ ਗਈ ਆ ਉਹਨੂੰ ਵੀ ਕੱਪੜੇ ਨੀ ਚੱਜ ਦੇ ਪਾ ਕੇ ਆਇਆ, ਸੁੱਤਾ ਉੱਠਿਆ ਆ।
ਕਿਉਂ? ਲੈ ਟੀਚਰਾਂ ਕੀ ਕੀਤੀਆਂ ਨੇ, ਮੈਂ ਤਾਂ ਸਹੀ ਗੱਲ ਕਹੀ ਆ ਜਿਹੜੀ ਸੱਚੀ ਸੀ। ਫਿਰ ਤੂੰ ਆਪ ਦੇਖ, ਨਹੀਂ ਮੰਮੀ ਤੂੰ ਆਪ ਦੇਖ, ਤੂੰ ਸਿਆਣੀ ਆ, ਤੈਨੂੰ ਪਤਾ ਨਹੀਂ ਵੀ ਪਹਿਲੀ ਵਾਰ ਰਿਸ਼ਤੇਦਾਰੀ ਚ ਆ ਕੇ ਵੀ ਬੰਦਾ ਕਿਵੇਂ ਬਣ ਕੇ ਆਉਂਦਾ ਹੁੰਦਾ।
ਲੈ ਕੁੜੇ
ਤੁਸੀਂ ਜਲੂਸ ਕੱਢ ਕੇ ਆ ਗਏ, ਸਾਰੇ ਪਿੰਡ 'ਚ ਮੇਰਾ ਜਲੂਸ ਕਢਾਤਾ।
ਪ੍ਰੀਤੀ, ਤੂੰ ਸੱਚੀ ਆ ਟੀਚਰ ਨਹੀਂ ਕੀਤੀ ਹੈਗੀ?
ਲੈ ਟੀਚਰ ਵਾਲੀ ਕੀ ਗੱਲ ਹੈ, ਜਿਹੜੀ ਗੱਲ ਸੱਚੀ ਸੀ ਮੈਂ ਕਹਿਤੀ, ਫਿਰ ਚਾਹੇ ਕਿਸੇ ਦੇ ਗੋਡੇ ਲੱਗੇ ਚਾਹੇ ਗਿੱਟੇ ਲੱਗੇ, ਮੈਨੂੰ ਕੀ।
ਪ੍ਰੀਤੀ, ਤੈਨੂੰ ਸੱਚੀ ਸਾਡੇ ਕੱਪੜੇ ਬੁਰੇ ਲੱਗੇ?
ਨਾ ਹੋਰ ਹੁਣ ਬੁਰੇ ਹੀ ਲੱਗਣਗੇ, ਜਲੂਸ ਤਾਂ ਕੱਢ ਕੇ ਆ ਗਈ। ਇਹੋ ਜਿਹੇ ਕੱਪੜੇ ਤਾਂ ਸਾਡੇ ਗੋਹੇ ਕੂੜੇ ਵਾਲੀ ਵੀ ਨਹੀਂ ਪਾਉਂਦੀ ਹੈਗੀ। ਹਜੇ ਤਾਂ ਇੰਨਾ ਸ਼ੁਕਰ ਮੇਰੇ ਸੱਸ ਸਹੁਰਾ ਬਾਜ਼ਾਰ ਗਏ ਹੋਏ ਨੇ, ਜੇ ਉਹ ਘਰੇ ਹੁੰਦੇ ਭਲਾ ਕੀ ਕਹਿੰਦੇ ਮੈਨੂੰ।
ਪ੍ਰੀਤੀ, ਕੱਪੜਿਆਂ ਨਾਲ ਥੋੜੀ ਵਰਤਣਾ ਹੁੰਦਾ ਹੈ, ਵਰਤਣਾ ਤਾਂ ਉਹਦੇ ਭੈਣ ਭਾਈਆਂ ਨਾਲ ਹੁੰਦਾ ਹੈ। ਜੇ ਸਾਨੂੰ ਤੇਰੇ ਨਾਲ ਪਿਆਰ ਸੀ, ਅਸੀਂ ਤਾਂ ਹੀ ਤੇਰੇ ਘਰੇ ਆਏ, ਨਹੀਂ ਸਾਨੂੰ ਕੀ ਲੋੜ ਸੀ? ਕੰਮ ਦਾ ਵੇਲਾ ਸੀ, ਜੀਰੀ ਸਾਡੀ ਮੰਡੀ 'ਚ ਸਿੱਟੀ ਪਈ ਐ। ਮੈਂ ਫੇਰ ਵੀ ਇਹਨਾਂ ਨੂੰ ਇੱਕ ਬੋਲ ਤੇ ਕਿਹਾ, ਉਹਦੀ ਆ ਗਏ ਵੀ ਚੱਲ ਜਾ ਕੇ ਆਉਣੇ ਆਪਾਂ। ਕੁੜੇ, ਤੂੰ ਸਾਡੀ ਬੜੀ ਇੱਜ਼ਤ ਕਰਤੀ ਘਰੇ ਆਇਆਂ ਦੀ।
ਪਿਆਰ ਤਾਂ ਕਰਦੀ ਆ, ਪਰ ਤੂੰ ਐਂ ਵੀ ਮੈਨੂੰ ਵੀ ਦੇਖੋ, ਐਂ ਤਾਂ ਦੇਖੋ ਮੈਂ ਕਿੱਡੇ ਵੱਡੇ ਘਰੇ ਵਿਆਹੀ ਆ, ਉਸ ਹਿਸਾਬ ਨਾਲ ਕੱਪੜਾ ਲੀੜਾ ਪਾ ਕੇ ਆਓ। ਮੇਰਾ ਕਿਉਂ ਜਲੂਸ ਕਢਾਇਆ ਤੁਸੀਂ ਨਾਲ?
ਪ੍ਰੀਤੀ, ਅਸੀਂ ਤਾਂ ਇੱਥੋਂ ਵੱਡੇ ਆ, ਮਾੜਾ ਮੋਟਾ ਤੂੰ ਐਵੇਂ ਤਾਂ ਸੋਚ ਲੈ ਵੀ ਸਾ- ਸਾਥੋਂ ਵੱਡੇ ਨੇ ਇਹ, ਮੈਂ ਕਿਵੇਂ ਬੋਲਦੀ ਆ। ਪਿੰਡ ਤਾਂ ਤੂੰ ਇਹੋ ਜਿਹਾ ਕੁਝ ਕਰਦੀ ਨਹੀਂ ਸੀ, ਤੂੰ ਤਾਂ ਉਰੇ ਆ ਕੇ ਬਾਹਲੀ ਬਦਲ ਗਈ, ਤੈਨੂੰ ਤਾਂ ਬਾਹਲੀ ਹਵਾ ਲੱਗ ਗਈ ਸਹੁਰਿਆਂ ਦੀ। ਆਪਦੇ ਭੈਣ ਭਾਈ ਨਾਲ ਉਹੀ ਵਰਤਾਵ ਕਰਨਾ ਚਾਹੀਦਾ ਜਿਹੜਾ ਤੂੰ ਪਹਿਲਾਂ ਰੱਖਦੀ ਸੀ ਪਿਆਰ ਵਾਲਾ।
ਜੇ ਵੱਡੀ ਆ ਤਾਂ ਤੈਨੂੰ ਸਮਾਂ ਜ਼ਿਆਦਾ ਅਕਲ ਹੋਣੀ ਚਾਹੀਦੀ ਆ, ਮੈਨੂੰ ਤਾਂ ਦੱਸਣ ਦੀ ਲੋੜ ਹੀ ਨਾ ਪਵੇ, ਤੈਨੂੰ ਆਪ ਹੀ ਪਤਾ ਹੋਣਾ ਚਾਹੀਦਾ ਵੀ ਮੈਂ ਕਿਹੋ ਜਿਹੀ ਰਿਸ਼ਤੇਦਾਰੀ 'ਚ ਜਾਂਦੀ ਆ, ਕਿਹੋ ਜਿਹੇ ਕੱਪੜੇ ਪਾ ਕੇ ਜਾਵਾਂ।
ਤੂੰ ਤਾਂ ਸਾ ਕੱਪੜਾ ਲੀੜਾ ਕੱਪੜਾ ਲੀੜਾ ਹੀ ਕਰੀ ਜਾਂਦੀ ਆ, ਵਰਤਣਾ ਤਾਂ ਤਾਂ ਸਾਡੇ ਨਾਲ ਹੀ ਆ ਸਾਰੀ ਉਮਰ। ਅਸੀਂ ਤੇਰੇ ਪੂਰਨੇ ਪੂਰਾਂਗੇ, ਹੋਰ ਕੋਈ ਨਹੀਂ ਪੂਰਦਾ, ਨਾ ਕੋਈ ਚਾਚਾ ਤਾਇਆ ਖੜੂਗਾ ਤੇਰੇ ਨਾਲ ਆ ਕੇ, ਨਾ ਕੋਈ ਇੱਥੋਂ ਦੇ ਨੇ ਖੜਨਾ। ਭੈਣ ਭਾਈ ਪੂਰਦੇ ਹੁੰਦੇ ਨੇ ਆਪਦੇ ਪੱਖ। ਇਹੋ ਜਿਹੀਆਂ ਗੱਲਾਂ ਨਾ ਕਰ ਤੂੰ, ਸਾਡਾ ਪਹਿਰਾਵਾ ਸਾਡੇ ਨਾਲ ਹੈ, ਤੇਰਾ ਪਹਿਰਾਵਾ ਤੇਰੇ ਨਾਲ ਹੈ।
ਨਾ ਖੜਨ ਦੇ, ਸਾਨੂੰ ਕਿਸੇ ਦੀ ਕੀ ਲੋੜ ਹੈ, ਬਥੇਰਾ ਪੈਸਾ ਸਾਡੇ। ਸਮਾਂ ਜੇ ਨਾਲ ਖੜਨਗੇ ਇੱਥੇ ਕੋਈ ਕਾਰਵਾਈ ਕਰਨਗੇ, ਪੈਸਿਆਂ ਨੂੰ ਆਉਣਗੇ, ਹੋਰ ਕਾਸ ਨੂੰ ਆਉਣਗੇ ਜਾਂ ਗੱਡੀ ਨੂੰ ਆਉਣਗੇ। ਅਸੀਂ ਕਿਸੇ ਤੋਂ ਕੀ ਕਰਾਉਣਾ ਗਾ।
ਤੂੰ ਤਾਂ ਬਾਹਲਾ ਬਦਲ ਗਈ ਪ੍ਰੀਤੀ। ਜੇ ਇਹ ਮਾਂ ਨੂੰ ਗੱਲਾਂ ਦੱਸੀਆਂ ਜਾ ਕੇ ਵੀ ਐਂ ਬੋਲੀ ਪ੍ਰੀਤੀ, ਉਹਦਾ ਕਿੰਨਾ ਦਿਲ ਦੁਖੂਗਾ। ਤੈਨੂੰ ਵੱਡੇ ਘਰੇ ਆਏਂ ਵਿਆਹਿਆ ਸੀ ਵੀ ਤੂੰ ਅਮੀਰ ਪੁਣੇ ਦੇ ਆਪਦੇ ਹੋਸ਼ ਹਵਾਸ਼ ਹੀ ਭੁੱਲ ਜੇ ਸਾਰੇ।
ਦੱਸੀ ਜਾ ਫਿਰ, ਉਹਨੂੰ ਵੀ ਤਾਂ ਪਤਾ ਹੀ ਆ ਵੀ ਸਾਡੀ ਰਹਿਣੀ ਬਹਿਣੀ ਕਿਹੋ ਜਿਹੀ ਆ।
ਚੱਲ ਭੈਣੇ, ਅਸੀਂ ਰਹਿੰਦੇ ਨਹੀਂ ਹੈਗੇ, ਮੈਂ ਤਾਂ ਲੈ ਕੇ ਹੀ ਵਗ ਜਾਣੀ ਆ ਉਹਨਾਂ ਤੋਂ ਪਹਿਲਾਂ, ਤੇਰੇ ਸੱਸ ਸਹੁਰੇ ਆਉਣ ਤੋਂ। ਮੈਂ ਤਾਂ ਪਿਆਰ ਨਾਲ ਆਈ ਸੀ, ਮੈਂ ਕਿਹਾ ਭੈਣ ਕੋਲੇ ਜਾ ਕੇ ਆਈਏ, ਪਰ ਮੈਨੂੰ ਕੀ ਪਤਾ ਸੀ ਤੂੰ ਸਾਡੇ ਆਇਆਂ ਦੀ ਇੰਨੀ ਬੇਇੱਜ਼ਤੀ ਕਰੇਂਗੀ। ਹਜੇ ਤਾਂ ਉਹਨਾਂ ਨੂੰ ਮੈਂ ਤਾਂ ਕਹਿਤਾ ਵੀ ਮਖੌਲ ਕਰਦੀ ਆ ਉਹ, ਮੈਨੂੰ ਕੀ ਪਤਾ ਤੂੰ ਸੱਚੀ ਹੀ ਸਾਡੇ ਤਾਂ ਦਿਲ ਤੇ ਗੱਲਾਂ ਲਾਈਆਂ ਨੇ।
ਚੱਲ ਬਾਕੀ ਗੱਲਾਂ ਫੇਰ ਕਰਾਂਗੇ, ਅੱਜ ਤੈਨੂੰ ਘਰ ਦਿਖਾਵਾਂ। ਆਹ ਦੇਖ ਕਮਰੇ 'ਚ ਵਾਲਪੇਪਰ ਲਵਾਇਆ ਹੋਇਆ।
ਹਾਂ, ਬਹੁਤ ਸੋਹਣਾ ਲੱਗਦਾ।
ਸੋਹਣਾ ਲੱਗਦਾ ਨਾ?
ਹਾਂ।
ਨਾਲੇ ਆਹ ਏਸੀ ਲਵਾ ਲਿਆ।
ਅੱਛਾ।
ਹਾਂ, ਮੈਂ ਤਾਂ ਸਾਰਾ ਦਿਨ ਇੱਥੋਂ ਹੀ ਨਹੀਂ ਨਿਕਲਦੀ ਹੈਗੀ ਕਮਰੇ 'ਚੋਂ, ਠੰਡਾ ਠੰਡਾ ਰਹਿੰਦਾ ਵਧੀਆ।
ਅੱਛਾ। ਅੱਛਾ।
ਬਾਹਰ ਤਾਂ ਗਰਮੀ ਵਾਲੀ ਹੈ, ਜੀ ਨਹੀਂ ਕਰਦਾ ਬਾਹਰ ਨਿਕਲਣ ਨੂੰ।
ਨਸ ਵਧੀਆ ਹੋ ਗਿਆ, ਚੱਲ ਭੈਣੇ।
ਹਾਂ ਆ ਜਾ, ਚੱਲ ਉਧਰਲਾ ਕਮਰਾ ਦਿਖਾਉਣੀ ਆ।
ਆ ਦੇਖ, ਸਾਰੇ 'ਚ ਸ਼ੀਸ਼ਾ ਪਵਾਇਆ ਹੈਗਾ।
ਹਾਂ, ਬਹੁਤ ਸੋਹਣਾ ਭੈਣੇ ਤੇਰਾ ਘਰ। ਚੱਲ।
ਇੱਧਰ ਵੀ ਲਾਈਟਾਂ ਪਵਾਈਆਂ, ਡਾਊਨ ਸੀਲਿੰਗ ਕਰਵਾਈ ਆ।
ਅੱਛਾ, ਚੱਲ ਰੱਬ ਸੋਹਣਾ ਵਾਧਾ ਕਰੇ। ਵਧੀਆ, ਬਹੁਤ ਸੋਹਣਾ ਲੱਗਦਾ।
ਆ ਦੇਖਾ, ਦੋਨੇ ਸਾਈਡ ਲੈਂਪ ਮੰਗਾਏ ਸੀ ਹੁਣ ਅਸੀਂ ਆਨਲਾਈਨ।
ਹਾਂ, ਸੋਹਣੇ ਲੱਗਦੇ ਨੇ।
ਹਾਂ, ਆਹ ਫੁੱਲ ਲਾ ਰੱਖੇ ਨੇ ਇੱਧਰ।
ਅੱਛਾ, ਨਾ ਸੋਹਣਾ ਬਹੁਤ ਹੈ ਘਰ ਤੇਰਾ।
ਆ ਦੇਖਾ, ਪਾਰਕ ਬਣਾਇਆ ਇੱਧਰ।
ਹਾਂ, ਸੋਹਣਾ ਲੱਗਦਾ, ਵਧੀਆ ਹਰਿਆਲੀ ਜੀ ਤੜਕੇ ਤੜਕੇ।
ਹਾਂ, ਚੁੱਪ ਜੇ ਕਾਹਤੋਂ ਕਰ ਗਈ, ਬੋਲਦੀ ਨਹੀਂ ਹੈਗੀ ਕੁਛ ਤੂੰ?
ਕੀ ਬੋਲਾਂ ਪ੍ਰੀਤੀ, ਜਦੋਂ ਦੇ ਆਏ ਆ ਤੂੰ ਤਾਂ ਸੁੱਖ ਸਾਂਦ ਤਾਂ ਜਮਾਂ ਨੀ ਪੁੱਛੀ। ਤੂੰ ਤਾਂ ਆ ਆਏ ਆ, ਆ ਪਾ ਕੇ ਆ ਗਿਆ, ਆ ਪਾ ਕੇ, ਮੇਰੇ ਤਾਂ ਭੈਣੇ ਦਿਲ ਤੇ ਸੱਟ ਲੱਗੀ।
ਲੈ ਦਿਲ ਤੇ ਸੱਟ ਲੱਗਣ ਨੂੰ ਕੀ ਹੈਗਾ, ਜਿਹੜੀ ਗੱਲ ਹੈਗੀ ਸੀ ਮੈਂ ਤੈਨੂੰ ਕਹਿਤੀ।
ਬਾਹਲਾ ਗੁਮਾਨ ਕਰ ਗਈ ਪ੍ਰੀਤੀ।
ਆਪਦੇ ਨਹੀਂ ਕਹਿੰਦਾ ਹੁੰਦਾ ਬੰਦਾ। ਹੁਣ ਮੈਨੂੰ ਪਤਾ ਜੇ ਕਿਤੇ ਰਿਸ਼ਤੇਦਾਰ ਕਿਸੇ ਹੋਰ ਰਿਸ਼ਤੇਦਾਰੀ 'ਚ ਜਾਏਂਗੀ ਆਏ, ਉਹ ਵੀ ਤੈਨੂੰ ਕਹੂਗਾ ਹੀ ਅਗਲਾ, ਉਦੋਂ ਚੰਗਾ ਮੈਂ ਕਹਿਤਾ ਤੈਨੂੰ।
ਕੁੜੇ ਜਿਹੇ ਜਿਹੇ ਸਾਡੇ ਉੱਥੇ ਰਹਿਣੀ ਸਹਿ ਬਹਿਣੀ ਉਹੇ ਜਿਹੀ ਅਸੀਂ ਪਾ ਕੇ ਆ ਗਏ। ਹੁਣ ਮੈਨੂੰ ਕੀ ਪਤਾ ਸੀ ਤੁਹਾਡੇ ਐਵੇਂ ਰਹਿੰਦੇ ਨੇਗੇ ਉਰੇ।
ਜੇ ਮੈਨੂੰ ਉਰੇ ਆ ਕੇ ਸੁਰਤ ਆਈ ਆ ਤਾਂ ਹੀ ਮੈਂ ਤੈਨੂੰ ਦੱਸਦੀ ਆ। ਹੁਣ ਤੈਨੂੰ ਮੈਂ ਹੀ ਸਿਖਾਊਂ, ਜੇ ਮੈਂ ਨਹੀਂ ਸਿਖਾਊਂ ਹੋਰ ਕੌਣ ਸਿਖਾਊ ਤੈਨੂੰ?
ਸਿੱਖਣ ਸਿਖਾਉਣ ਵਾਲੀਆਂ ਕੀ ਗੱਲਾਂ ਨੇ ਪ੍ਰੀਤੀ, ਜਿਹੇ ਜਿਹੀ ਅਗਲੇ ਦੀ ਕਬੀਲਦਾਰੀ ਆ ਉਹੇ ਜਿਹੀ ਪਾ ਲੈਂਦਾ। ਤੁਹਾਡੇ ਤਾਂ ਭਾਈ ਸਰਕਾਰ ਸਾਡੇ ਖੇਤੀ ਕਰਦੇ ਨੇ ਤਾਂ ਹੀ ਵਿਚਾਰੇ ਇਹੋ ਜਿਹੇ ਅਸੀਂ ਕੱਪੜੇ ਪਾ ਕੇ ਰੱਖਦੇ ਹਾਂ। ਹੁਣ ਤੁਹਾਡੇ ਭਾਈ ਨੌਕਰੀ ਦਾ ਕੰਮ ਹੈ, ਨਾਲੇ ਖੇਤੀ ਵਾਲਿਆਂ ਨੂੰ ਕੀ ਸੌਂਦੀਆਂ ਨੇ ਪੈਂਟਾਂ ਸ਼ਰਟਾਂ। ਆਈ ਤਾਂ ਤੂੰ ਵੀ ਪਿੰਡ 'ਚ ਹੀ ਆ, ਬਾਕੀ ਤਾਂ ਗੱਲਾਂ ਊਂ ਨੀ ਕਹੀਆਂ, ਤੈਂ ਗੱਲਾਂ ਲਾ ਕੇ ਕਹੀਆਂ ਨੇ ਸਾਨੂੰ।
ਲੈ ਮੈਂ ਲਾ ਕੇ ਕੀ ਕਹਿਤਾ ਤੈਨੂੰ? ਤੂੰ ਤਾਂ ਉਹ ਕੰਮ ਕਰਤਾ, ਗਧੇ ਨੂੰ ਦਿੱਤਾ ਨੂਣ, ਕਹਿੰਦਾ ਕਿ ਮੇਰੀਆਂ ਅੱਖਾਂ ਭੰਨਤੀਆਂ। ਮੈਂ ਤਾਂ ਤੈਨੂੰ ਸਿਖਾਉਣੀ ਹੋਈ ਆ ਵੀ ਕਿਵੇਂ ਜਾਈਦਾ ਹੁੰਦਾ ਰਿਸ਼ਤੇਦਾਰੀ 'ਚ, ਕਿਹੋ ਜਿਹਾ ਕੱਪੜਾ ਲੀੜਾ ਪਾ ਕੇ ਜਾਈਦਾ।
ਸਾਨੂੰ ਤਾਂ ਭੈਣੇ ਲੋੜ ਨੀ ਕੱਪੜੇ ਲੀੜੇ ਦੀ, ਅਗਲਾ ਹੱਸ ਕੇ ਬੁਲਾ ਲੇ ਉਹੀ ਚੰਗਾ। ਜਦੋਂ ਦੇ ਅਸੀਂ ਆਏ ਆ ਤੂੰ ਤਾਂ ਸਾਡਾ ਦਿਲ ਹੀ ਦਿਖਾਈ ਜਾਂਦੀ ਆ, ਤੂੰ ਤਾਂ ਮੇਰੀ ਭੈਣ ਹੋ ਕੇ ਦਿਲ ਦਿਖਾਈ ਜਾਂਦੀ ਆ। ਮੰਨਿਆ ਚੱਲ ਤੇਰਾ ਸੱਸ ਸਹੁਰਾ ਬੋਲਦਾ ਨੀ ਕੁਛ ਸਾਨੂੰ, ਉਹਨਾਂ ਦੇ ਤਾਂ ਚੱਲ ਅਸੀਂ ਝੱਲ ਲਾਂਦੇ, ਤੂੰ ਤਾਂ ਸਾਡੀ ਹੀ ਸਾਨੂੰ ਬੋਲੀ ਜਾਂਦੀ ਆ।
ਤਾਂ ਹੀ ਤਾਂ ਤੈਨੂੰ ਮੈਂ ਕਹਿਨੀ ਆ ਵੀ ਜੇ ਉਹ ਕਹਿਣਗੇ ਤੈਨੂੰ ਦੁੱਖ ਲੱਗੂਗਾ, ਮੈਨੂੰ ਵੀ ਕੋਲੇ ਗੁੱਸਾ ਆਊਗਾ। ਤਾਂ ਹੀ ਤਾਂ ਤੈਨੂੰ ਉਹਨਾਂ ਦੇ ਆਉਣ ਤੋਂ ਪਹਿਲਾਂ ਮੈਂ ਹੀ ਤੈਨੂੰ ਸਮਝਾਤੀ ਗੱਲ ਵੀ ਭਾਈ ਸਾਡੇ ਤਾਂ ਵਿਚਾਰ ਕਰਦੇ ਨੇ ਇਹੋ ਜਿਹੇ ਕੱਪੜੇ ਲੀੜੇ ਦੀ।
ਚੱਲ ਠੀਕ ਹੈ ਚੰਗਾ ਪ੍ਰੀਤੀ, ਜੇ ਵਿਚਾਰ ਕਰਦੇ ਨੇ ਭਾਈ ਅੱਗੇ ਤੋਂ ਅਸੀਂ ਤੇਰੇ ਘਰੇ ਨਾ ਆਵਾਂਗੇ।
ਲੈ ਮੈਂ ਤੈਨੂੰ ਆਉਣ ਨੂੰ ਤਾਂ ਨਹੀਂ ਕਹਿੰਦੀ, ਮੈਂ ਤਾਂ ਐਂ ਕਹਿੰਦੀ ਆ ਵੀ ਜੇ ਮੇਰੇ ਕੋਲੇ ਆਉਣਾ ਘੱਟੋ ਘੱਟ ਚੱਜ ਦਾ ਕੱਪੜਾ ਲੀੜਾ ਪਾ ਕੇ ਆਇਆ ਕਰੋ।
ਇਹ ਤਾਂ ਮੇਰੇ ਘਰ ਵਾਲੀ ਨਰਮ ਸੀ, ਇੰਨਾ ਕੁਛ ਤੂੰ ਬੋਲ ਗਈ, ਚੁੱਪ ਕਰਕੇ ਬੈਠਾ ਰਿਹਾ। ਮੈਂ ਕਹਿਤਾ ਤਾਂ ਉਹਦੀ ਵਿਚਾਰੇ ਨੇ ਮੰਨ ਲਿਆ ਵੀ ਚੱਲ ਮਜ਼ਾਕ ਕਰਦੀ ਐ। ਜੇ ਕੋਈ ਹੋਰ ਹੁੰਦਾ ਹੁਣ ਨੂੰ ਖੌਰੂ ਪਾ ਕੇ ਵਗ ਜਾਂਦਾ, ਨਾਲੇ ਤੇਰਾ ਜਲੂਸ ਕੱਢ ਕੇ ਜਾਂਦਾ ਇੱਥੇ।
ਤੁਸੀਂ ਤਾਂ ਫਿਰ ਉਹੀ ਪਿੰਡਾਂ ਵਾਲੀਆਂ ਗੱਲਾਂ ਕਰਦੇ ਹੋ, ਅਕੇ ਖੱਪ ਪਾ ਕੇ ਜਾਂਦਾ। ਜਿਹੜਾ ਖੱਪ ਪਾ ਕੇ ਕੱਢਣਾ ਜਲੂਸ ਕੱਢ ਦੋ ਫਿਰ। ਫਿਰ ਮੈਂ ਤਾਂ ਸਹੀ ਗੱਲ ਹੀ ਕਹਿਣੀ, ਜਦੋਂ ਉਹਨੂੰ ਕੱਪੜਾ ਲੀੜਾ ਪਾਉਣ ਦੀ ਅਕਲ ਨਹੀਂ ਹੈਗੀ ਤਾਂ ਨਹੀਂ ਹੈਗੀ, ਫਿਰ ਮੈਂ ਕਿਹੜਾ ਕੁਛ ਲਾ ਕੇ ਕਹਿਣੀ ਆ।
ਚੱਲ ਪ੍ਰੀਤੀ, ਅਗਲੀ ਵਾਰੀ ਭਈ ਜਦੋਂ ਅਸੀਂ ਆਏ ਕੱਪੜਾ ਲੀੜਾ ਦੇਖ ਕੇ ਪਾ ਆਵਾਂਗੇ ਜਿਹੋ ਜਿਹਾ ਸਾਡੇ ਕੋਲੇ ਹੋਇਆ। ਆਪਦੇ ਜਾਣ 'ਚ ਤਾਂ ਸਾਡੇ ਆ ਵੀ ਬਥੇਰੇ ਵਧੀਆ ਸੀ, ਹੁਣ ਤੈਨੂੰ ਪਸੰਦ ਨਹੀਂ ਆਏ ਫਿਰ ਅਸੀਂ ਕਰੀਏ ਕੀ? ਚੱਲ ਹੁਣ ਗੱਲਾਂ ਤਾਂ ਚੱਲਦੀਆਂ ਹੀ ਰਹਿਣਗੀਆਂ। ਐਂ ਕਰ ਤੂੰ ਭਾਜੀ ਨੂੰ ਫੋਨ ਕਰ ਦੇ, ਉਹ ਕਦੋਂ ਦੇ ਇਕੱਲੇ ਬੈਠੇ ਨੇਗੇ, ਮਿਲ ਜਾਣਗੇ ਦਸ ਮਿੰਟ ਆ ਕੇ, ਅਸੀਂ ਵੀ ਜਾਣਾ ਫਿਰ।
ਹੈਲੋ, ਹਾਂਜੀ, ਡਿਊਟੀ ਖਤਮ ਹੋ ਗਈ? ਹਾਂ, ਤੇ ਘਰੇ ਆਉਣਾ ਸੀ, ਅਮ, ਕੰਮ ਸੀ ਮੈਨੂੰ ਥੋੜਾ ਜਿਹਾ। ਹੈਗਾ ਕੋਈ ਜ਼ਰੂਰੀ ਕੰਮ ਹੈਗਾ ਬਸ। ਤੁਸੀਂ ਕਿੰਨੇ ਕੁ ਟਾਈਮ ਤੱਕ ਆ ਸਕਦੇ ਹੋ? ਮੈਨੂੰ ਨਹੀਂ ਪਤਾ, ਮੈਨੂੰ ਤੁਸੀਂ ਪੰਦਰਾਂ ਮਿੰਟਾਂ 'ਚ ਘਰੇ ਚਾਹੀਦੇ ਹੋ। Hello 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 hello, ਗੱਲ ਤਾਂ ਗੱਲ ਤਾਂ ਸੁਣੋ ਇੱਕ ਮਿੰਟ। ਹੈਲੋ,
ਕੀ ਹੋ ਗਿਆ?
ਚੱਕਿਆ ਨਹੀਂ ਹੈਗਾ, ਮੈਨੂੰ ਲੱਗਦਾ ਬਿਜ਼ੀ ਹੋਣਗੇ।
ਅੱਛਾ, ਬਿਜ਼ੀ ਨਹੀਂ ਪ੍ਰੀਤੀ, ਮੈਨੂੰ ਪਤਾ ਹੈ ਉਹਨੇ ਤੇਰੇ ਫੋਨ ਕਰੇ ਦੀ ਕਦਰ ਨਹੀਂ ਕੀਤੀ। ਮੈਂ ਤੈਨੂੰ ਕਦੋਂ ਦੀ ਦੇਖੀ ਜਾਂਦੀ ਆ ਪ੍ਰੀਤੀ, ਤੂੰ ਪੈਸਾ ਪੈਸਾ ਕਰੀ ਜਾਂਦੀ ਆ। ਪੈਸਾ ਨਹੀਂ ਜ਼ਰੂਰੀ ਹੁੰਦਾ, ਬੰਦਾ ਹੀ ਬੰਦੇ ਦੇ ਕੰਮ ਆਉਂਦਾ, ਇਨਸਾਨ ਜ਼ਰੂਰੀ ਹੁੰਦਾ ਹੈਗਾ ਜਿਹੜਾ ਕਦਰ ਕਰੇ। ਹੁਣ ਇਹਨੇ ਤੇਰੀ ਕਦਰ ਨਹੀਂ ਕੀਤੀ ਫੋਨ ਕਰੇ ਦੀ। ਸਾਢੇ ਛੇ ਮਹੀਨਿਆਂ ਦੀ ਕਮਾਈ ਮੰਡੀ 'ਚ ਪਈ ਐ। ਮੈਂ ਪਹਿਲੇ ਬੋਲ ਤੇ ਕਿਹਾ ਵੀ ਮੇਰੇ ਨਾਲ ਚੱਲ, ਭੈਣ ਕੋਲੇ ਜਾ ਕੇ ਆਉਣਾ ਆਪਦੀ ਕੋਲੇ, ਉਹਦੀ ਤੁਰ ਪਿਆ। ਤੁਹਾਡੇ ਪੈਸਾ ਜ਼ਰੂਰ ਹੈ ਪ੍ਰੀਤੀ, ਪਰ ਤੇਰਾ ਘਰ ਵਾਲਾ ਤੇਰੀ ਕਦਰ ਨਹੀਂ ਕਰਦਾ। ਮੈਨੂੰ ਗੱਲਾਂ ਦੀ ਪਤਾ ਲੱਗ ਗਿਆ। ਫੋਨ ਨਹੀਂ ਚੱਕਿਆ ਤੇਰਾ ਉਹਨੇ ਪਹਿਲੀ ਵਾਰ, ਫਿਰ ਕੱਟਤਾ ਦੋ ਵਾਰੀ। ਔਰਤ ਨੂੰ ਕੀ ਚਾਹੀਦਾ ਹੁੰਦਾ ਪ੍ਰੀਤੀ? ਪਿਆਰ ਕਰਨ ਵਾਲਾ ਪਤੀ ਹੋਵੇ, ਕਦਰ ਕਰੇ, ਗੱਲ ਸੁਣੇ, ਫੇਰ ਹੀ ਆਪਣਾ ਮਨ ਖੁਸ਼ ਹੁੰਦਾ। ਹੁਣ ਮੇਰਾ ਮਨ ਸਾਰਾ ਦਿਨ ਬਾਗੋ ਬਾਗ ਰਹਿੰਦਾ, ਜਦੋਂ ਕਹਿਦਾ ਨਹੀਂ ਉਹਦੀ ਮੇਰੇ ਨਾਲ ਉੱਠ ਕੇ ਚੱਲ ਪੈਂਦੇ ਨੇ, ਚਾਹੇ ਸਾਡੇ ਖੇਤੀ ਬੱਤੀ ਦੀ ਕੰਮ ਹੈ, ਪਰ ਮੈਨੂੰ ਕਦੇ ਜਵਾਬ ਨਹੀਂ ਦਿੱਤਾ ਇਹਨਾਂ ਨੇ। ਮੇਰੀਆਂ ਮੰਗਾਂ ਛੋਟੀਆਂ ਛੋਟੀਆਂ ਨੇ ਜਿਹੜੀਆਂ ਇਹ ਸਾਰੀਆਂ ਪੂਰੀਆਂ ਕਰਦੇ ਨੇ। ਮੇਰੇ ਕਦੇ ਅੱਖਾਂ 'ਚੋਂ ਪਾਣੀ ਨਹੀਂ ਕੱਢਣ ਦਿੱਤਾ ਇਹਨਾਂ ਨੇ। ਗਰੀਬ ਮੈਂ ਨਹੀਂ ਪ੍ਰੀਤੀ, ਗਰੀਬ ਤਾਂ ਤੂੰ ਐ ਜਿਹੜਾ ਤੇਰੇ ਘਰ ਵਾਲਾ ਤੇਰੀ ਕਦਰ ਨਹੀਂ ਕਰਦਾ। ਚੀਜ਼ਾਂ ਦਾ ਜਾਂ ਕੱਪੜੇ ਲੀੜੇ ਦਾ ਕੀ ਐ, ਇਹ ਤਾਂ ਅੱਜ ਹੈ ਗਿਆ, ਕੱਲ ਨੂੰ ਐ ਨਹੀਂ ਪਤਾ ਨਾ ਹੋਵੇ।
ਮੰਨਿਆ ਪ੍ਰੀਤੀ ਤੁਹਾਡੇ ਸਾਰਾ ਕੁਛ ਆ, ਪਰ ਤੂੰ ਅਮੀਰ ਹੋ ਕੇ ਵੀ ਗਰੀਬ ਆ ਤੇ ਮੈਂ ਗਰੀਬ ਹੋ ਕੇ ਵੀ ਅਮੀਰ। ਹੁਣ ਤੈਨੂੰ ਮੈਂ ਦਿਖਾਉਣੀ ਆ ਪ੍ਰੀਤੀ, ਮੇਰੇ ਘਰ ਵਾਲਾ ਮੇਰੀ ਕਿੰਨੀ ਕਦਰ ਕਰਦਾ। ਪਹਿਲੇ ਬੋਲ ਤੇ ਉੱਠ ਕੇ ਆਉਂਦੇ ਨੇ ਉਹਦੀ। ਆ ਸੁਣਦੇ ਹੋ ਜੀ?
ਹਾਂਜੀ, ਆਇਆ।
ਸਹੀ ਗੱਲ ਹੈ ਪੰਮੀ ਤੇਰੀ, ਮੈਂ ਜਿੱਤ ਕੇ ਵੀ ਹਾਰ ਗਈ ਤੇ ਤੂੰ ਹਾਰ ਕੇ ਵੀ ਜਿੱਤੀ ਹੋਈ ਆਂ। ਤੇਰੇ ਘਰ ਵਾਲਾ ਤੇਰੀ ਇੰਨੀ ਕਦਰ ਕਰਦਾ ਤੇ ਆ ਮੇਰੇ ਵਾਲੇ ਨੇ ਫੋਨ ਕੀਤੇ ਦੀ ਵੀ ਕਦਰ ਨਹੀਂ ਕੀਤੀ ਹੈਗੀ।
ਹੁਣ ਤਾਂ ਤੈਨੂੰ ਸਮਝ ਲੱਗ ਗਈ, ਦੇਰ ਆਏ ਦਰੁਸਤ ਆਏ। ਪ੍ਰੀਤੀ, ਤੈਨੂੰ ਪਤਾ ਤਾਂ ਲੱਗਿਆ ਵੀ ਪੈਸੇ ਨਾਲੋਂ ਇਨਸਾਨੀਅਤ ਵੱਡੀ ਆ।
ਹਾਂਜੀ, ਚੱਲੀਏ।
ਚਲੋ ਜੀ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਤੇ ਭਾਈ ਮਾਰ ਲਿਓ ਗੇੜਾ ਤੁਸੀਂ।
ਠੀਕ ਹੈ। ਕੋਈ ਨਾ ਜੀ, ਆਵਾਂਗੇ।
ਹਾਂ, ਚੰਗਾ, ਚਲੋ ਜੀ।
ਸੋਚਿਆ ਵੀ ਨਹੀਂ ਮੈਂ ਕਦੇ ਤੇਰੇ ਬਿਨ ਜਿਉਣ ਦਾ, ਧੰਨਵਾਦ ਤੇਰਾ ਮੇਰੀ ਜ਼ਿੰਦਗੀ 'ਚ ਆਉਣ ਦਾ, ਧੰਨਵਾਦ ਤੇਰਾ ਮੇਰੀ ਜ਼ਿੰਦਗੀ 'ਚ ਆਉਣ ਦਾ।